ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਗਲਗਲ ਦਾ ਅਚਾਰ। ਤੇ ਇੱਥੇ ਅਸੀਂ ਗਲਗਲਾਂ ਲੈ ਲਈਆਂ ਸੀ। ਇੱਥੇ ਮੇਰੇ ਕੋਲ ਗਲਗਲਾਂ ਹੈਗੀਆਂ ਆ, ਇਹ ਕਿੱਲੋ ਤੋਂ ਥੋੜਾ ਘੱਟ ਏ। ਤੇ ਗਲਗਲਾਂ ਨੂੰ ਅਸੀਂ ਧੋ ਲਿਆ ਸੀ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਸੁਕਾ ਲਿਆ ਸੀ। ਗਲਗਲਾਂ ਦੇ ਉੱਪਰ ਪਾਣੀ ਨਹੀਂ ਹੋਣਾ ਚਾਹੀਦਾ ਵੀ, ਇਹ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ ਆ। ਤੇ ਜੇ ਆਪਾਂ ਇਹ ਚੰਗੀ ਤਰ੍ਹਾਂ ਸੁੱਕੀਆਂ ਹੋਣ ਤਾਂ ਫਿਰ ਆਪਣਾ ਅਚਾਰ ਬਿਲਕੁਲ ਨਹੀਂ ਖਰਾਬ ਹੁੰਦਾ ਵੀ। ਤੇ ਗਲਗਲ ਦਾ ਅਚਾਰ ਬਹੁਤ ਜ਼ਿਆਦਾ ਟੇਸਟ ਲੱਗਦਾ ਰੋਟੀ ਦੇ ਨਾਲ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਦੇਵਾਂਗੇ। ਤੇ ਗਲਗਲਾਂ ਜਿਹੜੀਆਂ ਬਹੁਤ ਰਸੇ ਵਾਲੀਆਂ ਆ। ਤੇ ਹੁਣ ਅਸੀਂ ਇਹਨਾਂ ਨੂੰ ਲੰਬੇ ਸਾਈਜ਼ ਦੇ ਇਸ ਤਰ੍ਹਾਂ ਆਪਾਂ ਇਹਨੂੰ ਕੱਟ ਦੇਵਾਂਗੇ। ਤੇ ਪੀਸ ਆਪਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਪੀਸ ਕਰ ਲਵਾਂਗੇ, ਜਾਂ ਨਾ ਜ਼ਿਆਦਾ ਵੱਡੇ ਨਾ ਛੋਟੇ, ਮੀਡੀਅਮ ਦੇ ਸਾਈਜ਼ ਦੇ ਰੱਖਾਂਗੇ। ਇਸ ਤਰ੍ਹਾਂ ਦੇ ਆਪਾਂ ਪੀਸ ਕਰ ਲਾਂਗੇ। ਗਲਗਲਾਂ ਨੂੰ ਮੈਂ ਇਸ ਤਰ੍ਹਾਂ ਕੱਟਾਂਗੀ ਕਿਉਂਕਿ ਇਹਨਾਂ ਜੂਸ ਨਿਕਲਦਾ ਜਾਂਦਾ, ਜਿਹੜੇ ਬੀਜ ਉਹ ਆਪਾਂ ਇਹਨਾਂ ਦੇ ਕੱਢੀ ਜਾਵਾਂਗੇ। ਜੇ ਬੀਜ ਵਿੱਚ ਹੋਣ ਫਿਰ ਥੋੜਾ ਜਿਹਾ ਕਸੈਲ ਮਾਰ ਦਿੰਦੇ ਆ ਗਲਗਲ ਦਾ ਅਚਾਰ, ਤੇ ਬੀਜ ਆਪਾਂ ਅਲੱਗ ਕਰੀ ਜਾਵਾਂਗੇ। ਬੀਜਾਂ ਨੂੰ ਅਸੀਂ ਨਾਲੋਂ ਨਾਲ ਇਹਨਾਂ ਨੂੰ ਰਫ ਕਰੀ ਜਾਵਾਂਗੇ ਵਿੱਚੋਂ ਕੱਢ ਕੇ। ਤੇ ਅਚਾਰ ਨੂੰ ਅਸੀਂ ਇੱਕ ਬੋਲ ਦੇ ਵਿੱਚ ਖੁੱਲੇ ਬਰਤਨ 'ਚ ਪਾਈ ਜਾਵਾਂਗੇ ਗਲਗਲਾਂ ਨੂੰ ਕੱਟ ਕੇ।
ਇੱਥੇ ਅਸੀਂ ਸਾਰੀਆਂ ਗਲਗਲਾਂ ਨੂੰ ਕੱਟ ਲਿਆ ਸੀ ਤੇ ਇੰਨੇ ਬੀਜ ਅਸੀਂ ਕੱਢ ਦਿੱਤੇ ਸੀ ਤੇ ਬੀਜਾਂ ਨੂੰ ਵਿੱਚ ਨਹੀਂ ਪਾਉਣਾ ਚਾਹੀਦਾ ਵੀ। ਤੇ ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਤਿੰਨ ਚਮਚੇ ਮੈਂ ਨਮਕ ਪਾਵਾਂਗੀ। ਇੱਕ ਚਮਚਾ ਪਾਵਾਂਗੇ ਕਾਲਾ ਨਮਕ। ਕਾਲੇ ਨਮਕ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਇਹਦੇ ਵਿੱਚ ਖੰਡ ਪਾ ਦੇਵਾਂਗੇ। ਤਿੰਨ ਚਮਚੇ ਮੈਂ ਖੰਡ ਦੇ ਪਾਵਾਂਗੀ। ਇੱਕ ਚਮਚਾ ਜਵੈਣ ਪਾਵਾਂਗੇ। ਇੱਕ ਚਮਚਾ ਆਪਾਂ ਪਾਵਾਂਗੇ ਲਾਲ ਚਿੱਲੀ। ਇੱਥੇ ਅਸੀਂ ਕਾਲੀ ਮਿਰਚ ਨੂੰ ਬਰੀਕ ਕਰ ਲਿਆ ਸੀ, ਕਾਲੀ ਮਿਰਚ ਪਾ ਦੇਵਾਂਗੇ। ਇੱਕ ਚਮਚਾ ਪਾਵਾਂਗੇ ਆਪਾਂ ਲਾਲ ਮਿਰਚ। ਇਹ ਬਿਲਕੁਲ ਕੌੜੀ ਨਹੀਂ ਹੁੰਦੀ, ਇਹਦਾ ਕਲਰ ਹੀ ਵਧੀਆ ਆਉਂਦਾ ਆ। ਪੌਣਾ ਕੁ ਚਮਚਾ ਪਾਵਾਂਗੇ ਹਲਦੀ ਪਾਊਡਰ। ਇੱਕ ਚਮਚਾ ਪਾ ਦੇਵਾਂਗੇ ਕਲੌਂਜੀ ਦਾ। ਤੇ ਹੁਣ ਅਸੀਂ ਸਾਰਿਆਂ ਨੂੰ ਮਿਕਸ ਕਰ ਦੇਵਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਦੇਵਾਂਗੇ ਤੇ ਬਹੁਤ ਵਧੀਆ ਮਸਾਲੇ ਗਲਗਲ ਦੇ ਵਿੱਚ ਮੈਚ ਹੋ ਜਾਣਗੇ ਤੇ ਇਹ ਨਿੰਬੂ ਦੀ ਤਰ੍ਹਾਂ ਗਲਗਲ ਖਾਣਾ ਬਹੁਤ ਵਧੀਆ ਹੈ ਸਰੀਰ ਵਾਸਤੇ। ਤੇ ਚਾਰ ਪੰਜ ਦਿਨ ਅਸੀਂ ਇਹਨੂੰ ਧੁੱਪ ਵਿੱਚ ਰੱਖਾਂਗੇ ਅਚਾਰ ਨੂੰ, ਬਹੁਤ ਜਲਦੀ ਇਹ ਬਣ ਜਾਏਗਾ ਤੇ ਲੰਮੇ ਸਮੇਂ ਤੱਕ ਚੱਲਦਾ ਰਹੇਗਾ ਅਚਾਰ। ਗਲਗਲਾਂ ਨੂੰ ਅਸੀਂ ਮਿਕਸ ਕਰ ਲਿਆ ਸੀ ਤੇ ਆਪਾਂ ਹੱਥ ਦੇ ਨਾਲ ਨਹੀਂ ਮਿਕਸ ਕੀਤਾ ਤੇ ਆਪਾਂ ਕੜਛੀ ਨਾਲ ਹੀ ਇਹਨੂੰ ਮਿਕਸ ਕਰਾਂਗੇ, ਜਾਂ ਆਪਾਂ ਲੱਕੜ ਦਾ ਪਲਟਾ ਲਵਾਂਗੇ ਜਾਂ ਆਪਾਂ ਸਟੀਲ ਦੀ ਕੜਛੀ ਲਵਾਂਗੇ, ਹੱਥਾਂ ਦੇ ਨਾਲ ਆਪਾਂ ਨਹੀਂ ਮਿਕਸ ਕਰਾਂਗੇ। ਤੇ ਅਚਾਰ ਤੁਸੀਂ ਦੇਖ ਸਕਦੇ, ਬਹੁਤ ਵਧੀਆ ਇਹਦਾ ਕਲਰ ਵੀ ਆ ਗਿਆ ਤੇ ਮਿਕਸ ਵੀ ਬਹੁਤ ਵਧੀਆ ਤਰੀਕੇ ਨਾਲ ਹੋ ਗਿਆ। ਤੇ ਹੁਣ ਅਸੀਂ ਇੱਥੇ ਲਿਆ ਆ ਕੱਚ ਦਾ ਜਾਰ ਤੇ ਆਪਾਂ ਜਦੋਂ ਵੀ ਅਚਾਰ ਪਾਉਣਾ, ਕੱਚ ਦੇ ਮਰਤਬਾਨ 'ਚ ਅਚਾਰ ਪਾਵਾਂਗੇ। ਤੇ ਇਹਨੂੰ ਅਸੀਂ ਸਾਫ਼ ਕਰਕੇ ਤੇ ਧੁੱਪ ਲਵਾ ਲਈ ਸੀ ਤੇ ਹੁਣ ਅਸੀਂ ਇਹਦੇ ਵਿੱਚ ਅਚਾਰ ਪਾ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਅਚਾਰ ਪਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਅਚਾਰ ਨੂੰ ਅਸੀਂ ਮਰਤਬਾਨ ਚ ਪਾ ਲਿਆ, ਤੁਸੀਂ ਦੇਖ ਸਕਦੇ ਜੋ। ਤੇ ਹੁਣ ਅਸੀਂ ਇਹਨੂੰ ਚਾਰ ਪੰਜ ਦਿਨ ਅਸੀਂ ਇਹਨੂੰ ਧੁੱਪ ਲਵਾਵਾਂਗੇ ਤੇ ਇਹ ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋ ਗਿਆ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।